ਅਸੀਂ ਤਿਆਰ ਕਰਕੇ ਨਵੇਂ ਸਿਰਿਓਂ ਸਾਰੇ ਡਿਸਟ੍ਰਿਕਟਸ ਨੂੰ ਭੇਜ ਦਿੱਤੇ ਹਨ ਔਰ ਇਹਦੀ ਕਾਪੀ ਜਿਹੜੀ ਹੈ ਇਹ ਵੀ ਸਾਡੇ ਵੈਬਸਾਈਟ ਦੇ ਉੱਤੇ ਉਪਲਬਧ ਹੋਵੇਗੀ, so anybody can see this. ਇਹਦੇ ਵਿੱਚ ਅਸੀਂ ਇਸ ਵਾਰ ਇਹ ਕੀਤਾ ਹੈਗਾ ਕਿ ਜਨਰਲਾਈਜ਼ਡ ਨਹੀਂ ਦਿੱਤੀ ਹੈ। ਸਭ ਤੋਂ ਪਹਿਲਾਂ ਤਾਂ ਜਿਵੇਂ ਤੁਹਾਨੂੰ ਪਤਾ ਹੈ ਕਿ ਸਰਕਾਰ ਨੇ ਆਪਣੇ ਸੈਕਸ਼ਨ ਰੂਲ ਬਾਰਾਂ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਐਕਟ ਦਾ, ਉਹਨੂੰ ਮਾੜਾ ਜਿਹਾ ਅਮੈਂਡ ਕਰਕੇ ਜਿੱਥੇ ਤੱਕ ਗ੍ਰਾਮ ਪੰਚਾਇਤ ਕੈਂਡੀਡੇਟਸ ਹੈਗੇ ਆ, ਉਹ ਹੁਣ ਕਿਸੇ ਪੋਲੀਟੀਕਲ ਪਾਰਟੀ ਦੇ ਬੇਸਿਸ ਤੇ ਨਹੀਂ ਖੜੇ ਹੋ ਸਕਦੇ ਔਰ ਉਹਨਾਂ ਵਾਸਤੇ ਫ੍ਰੀ ਸਿੰਬਲਸ ਹੀ ਅਲਾਟ ਕੀਤੇ ਜਾਣਗੇ। ਅੱਜ ਜਿਹੜੀ ਅਸੀਂ ਕੱਢੀ ਹੈ, ਸਰਪੰਚਾਂ ਵਾਸਤੇ ਮੈਂ ਵੱਖਰੇ ਸਿੰਬਲ ਬਣਾਏ ਹੋਏ, ਇੱਕ ਪੂਰਾ ਇੱਕ ਲਿਸਟ ਹੈਗੀ ਹੈ ਔਰ ਪੰਚਸ ਵਾਸਤੇ ਅਸੀਂ ਵੱਖਰੀ ਸਿੰਬਲਸ ਬਣਾਏ ਤਾਂ ਕਿ ਦੋਨਾਂ ਵਿੱਚ ਡੁਪਲੀਕੇਸ਼ਨ ਨਾ ਹੋਵੇ, ਕਿਉਂਕਿ ਕਈ ਵਾਰ ਸਰਪੰਚ ਨੂੰ ਵੀ ਅਲਾਟ ਹੁੰਦਾ, ਕਈ ਵਾਰ ਗਲਤੀ ਨਾਲ ਜਾਂ ਕਹਿ ਲਓ ਕਿਸੇ ਤਰੀਕੇ ਨਾਲ ਪੰਚ ਨੂੰ ਜੇ ਅਲਾਟ ਹੋ ਗਿਆ ਤਾਂ ਫਿਰ ਉਹ ਕਨਫਿਊਜ਼ਨ ਕ੍ਰੀਏਟ ਹੋ ਸਕਦੀ ਹੈ। ਸੋ ਸਰਪੰਚ ਵਾਸਤੇ ਵੱਖਰੇ ਆਏਗੇ ਔਰ ਅ, ਪੰਚ ਵਾਸਤੇ ਵੱਖਰੇ। ਇਸੀ ਤਰ੍ਹਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਪਤਾ ਹੈ ਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੇ ਵੀ ਡਿਊ ਹੋ ਰਹੀ ਹੈਗੀ ਹੈ ਇਲੈਕਸ਼ਨ, ਸੋ ਉਹਨਾਂ ਵਾਸਤੇ ਵੀ ਸਿੰਬਲਸ ਜਿਹੜੇ ਹੈਗੇ ਅਸੀਂ ਵੱਖਰੇ ਤੌਰ ਤੇ ਬਣਾਏ ਹੈਗੇ ਆ। ਮਿਊਨਿਸਪਲ ਦੇ ਜਿਹੜੇ ਸਿੰਬਲਸ ਹੈ ਉਸ ਇਲੈਕਸ਼ਨ ਵਾਸਤੇ, ਉਹਦੇ ਵਾਸਤੇ ਮੈਂ ਅਲੱਗ ਇੰਸਟਰਕਸ਼ਨਸ ਕੱਢਾਂਗਾ। ਉਹਨਾਂ ਵਾਸਤੇ ਅਸੀਂ ਇੰਸਟਰਕਸ਼ਨਸ ਅਲੱਗ ਕਰਕੇ ਅਲੱਗ ਉਹਨਾਂ ਨੂੰ ਫ੍ਰੀ ਸਿੰਬਲਸ ਹੋ ਗਏ ਜਾਂ ਪਾਰਟੀ ਸਿੰਬਲਸ ਜਿਹੜੇ ਹੈਗੇ ਉਹ ਅ, ਪਾਵਾਂਗੇ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਅ, ਜੇਕਰ ਕੋਈ ਤੁਹਾਨੂੰ ਇਸ਼ੂ ਹੈਗਾ ਤਾਂ ਮੈਨੂੰ ਦੱਸ ਦਿਓ, because ਹੁਣ ਆਪਾਂ ਮੇਨ ਜਿਹੜਾ ਇਸ਼ੂ ਹੈਗਾ ਉਸ ਤੇ ਆ ਸਕਦੇ ਹੈਗੇ, ਜਿਹੜਾ ਹੈਗਾ ਇਲੈਕਸ਼ਨ ਡੇਟਸ ਬਾਰੇ।
ਸਰ, ਐਕਸਪੈਂਡੀਚਰ ਦਾ ਕਾਫੀ ਫਸਟ ਟਾਈਮ?
ਨਹੀਂ ਜੀ, ਐਕਸਪੈਂਡੀਚਰ ਦਾ ਪਹਿਲੇ ਸੀਗਾ। ਇਨਫੈਕਟ ਪਿਛਲੀ ਵਾਰ ਦੋ ਹਜ਼ਾਰ ਅਠਾਰਾਂ ਵਿੱਚ ਐਕਸਪੈਂਡੀਚਰ ਲਿਮਿਟ ਸੀਗੀ ਤੀਹ ਹਜ਼ਾਰ ਤੇ ਵੀਹ ਹਜ਼ਾਰ, ਸਰਪੰਚਾਂ ਵਾਸਤੇ ਤੀਹ ਹਜ਼ਾਰ ਤੇ ਵੀਹ ਹਜ਼ਾਰ। ਮੇਰੇ ਆਉਣ ਤੋਂ ਬਾਅਦ ਮੈਂ ਥੋੜਾ ਜਿਹਾ ਇਹਨੂੰ ਰਿਵਿਊ ਕੀਤਾ ਹੈਗਾ ਔਰ ਮੈਂ ਇਹਨੂੰ ਪੱਚੀ ਪਰਸੈਂਟ ਵਧਾ ਕੇ ਚਾਲੀ ਤੇ ਤੀਹ ਕੀਤਾ ਹੈ ਜੀ। ਹਾਂ, ਸਿੰਬਲਸ ਇੱਕ ਸੌ ਤਿਹੱਤਰ ਹੈ ਜੀ ਟੋਟਲ, ਬਟ ਅਲੱਗ ਅਲੱਗ, ਹਾਂ, ਦੇਰ ਅਲੱਗ। ਨੋਟਾ ਹੋਏਗਾ ਜੀ, ਨੋਟਾ ਹੋਏਗਾ। ਬੈਲਟ ਪੇਪਰ ਦੇ ਲਾਸਟ ਤੇ ਨੋਟਾ ਦਾ। ਨੋ ਜੀ, ਨੋ। ਟੋਟਲ ਟੋਟਲ ਹੈਗੇ ਆ ਇੱਕ ਸੌ ਪਚੱਤਰ ਜ਼ਿਲ੍ਹਾ, ਇੱਕ ਸੌ ਤਿਹੱਤਰ। ਜ਼ਿਲ੍ਹਾ ਪਰਿਸ਼ਦ ਵਾਸਤੇ ਦੇਖੋ, ਮੈਂ ਦੱਸਾਂ ਤੁਹਾਨੂੰ, ਇਹ ਟੇਬਲ ਵੈਸੇ it's available on my website, but I'll just tell you since you have raised the question. ਜ਼ਿਲ੍ਹਾ ਪਰਿਸ਼ਦ ਦੀ ਚੋਣ ਲਈ ਬੱਤੀ ਫ੍ਰੀ ਸਿੰਬਲਸ ਹੈਗੀ, ਬੱਤੀ ਫ੍ਰੀ ਫ੍ਰੀ ਸਿੰਬਲਸ ਮੀਨਸ ਜਿਹੜੇ ਪੋਲੀਟੀਕਲ ਪਾਰਟੀ ਦੇ ਸਿੰਬਲ ਨਹੀਂ ਹੈ, ਕਿਉਂਕਿ ਉਹ ਰਿਜ਼ਰਵ ਹੁੰਦੇ ਹੈਗੇ ਆ। ਠੀਕ ਹੈ ਜੀ। ਬਲਾਕ ਸਮਿਤੀ ਦੇ ਚੋਣ ਲਈ ਉਮੀਦਵਾਰਾਂ ਲਈ ਅਸੀਂ ਬੱਤੀ ਅਲੱਗ-ਅਲੱਗ ਤਰ੍ਹਾਂ ਦੇ ਸਿੰਬਲ ਕੀਤੇ, ਕਿਉਂਕਿ ਹਰੇਕ ਜਿਹੜਾ ਵਾਰਡ ਹੈਗਾ ਜਾਂ ਹਰੇਕ ਜਿੱਥੇ ਵੀ ਉਹਨਾਂ ਨੇ ਖੜਨਾ ਹੈ, ਸਾਡੀ ਉਮੀਦ ਹੈ ਕਿ ਬੱਤੀ ਤੋਂ ਜ਼ਿਆਦਾ ਕੈਂਡੀਡੇਟਸ ਨਹੀਂ ਹੋਣਗੇ, ਸੋ ਉਹਨਾਂ ਵਿੱਚੋਂ ਆਰਓ ਆਰਓ will allocate, ਠੀਕ ਹੈ ਜੀ, R O will allocate these. Sarpanch, ਇੱਕ ਮਿੰਟ ਮੈਨੂੰ ਕੰਪਲੀਟ ਕਰ ਲੈਣ ਦਿਓ। ਸਰਪੰਚ ਸਰਪੰਚ ਦੀ ਚੋਣ ਲਈ ਤੀਹ ਹੈਗੇ, ਤੀਹ ਹੈ, ਠੀਕ ਹੈ ਜੀ। ਸੋ ਇੱਕ ਪਿੰਡ ਵਿੱਚ ਇੱਕ ਸਰਪੰਚ ਹੋਣਾ ਹੈਗਾ, ਉਹਦੇ ਚ ਪੰਜ, ਛੇ, ਦਸ, ਚਲੋ ਜਿੱਤੇ, ਆਈ ਕਾਂਟ ਸੇ, ਬੱਤੀ ਅਵੇਲੇਬਲ ਹੈਗੇ ਆ। ਔਰ ਪੰਚਾਂ ਦੀ ਚੋਣ ਵਾਸਤੇ ਸਾਡੇ ਕੋਲ ਜ਼ਿਆਦਾ ਹੈਗੇ ਆ, ਉਹ ਹੈਗੇ ਸੱਤਰ, seventy. This is the number of uh, free symbols which we have given here. ਇਸ ਬੁੱਕ ਵਿੱਚ ਔਰ ਇਸ ਵਿੱਚ ਜਿਹੜੀ ਪਿਕਟੋਰੀਅਲ ਰਿਪਰੈਜ਼ੈਂਟੇਸ਼ਨ ਹੈ, ਮੀਨਸ ਉਹਦੀ ਜਿਹੜੀ ਫੋਟੋ ਹੈ, ਉਹ ਵੀ ਅਸੀਂ ਕੀਤੀ ਹੈ। ਸੋ ਇਹ ਅਫੀਸ਼ੀਅਲ ਗਜ਼ਟ ਵਿੱਚ ਨੋਟੀਫਾਈ ਹੋ ਚੁੱਕੀ ਹੈ। ਹਾਂਜੀ ਮੈਡਮ, ਤੁਸੀਂ ਕੁਝ ਕਹਿ ਰਹੇ ਸੀਗੇ? ਜੀ ਜੀ ਸੱਤਰ ਸੱਤ ਜ਼ੀਰੋ।
Nota is the first time. Nota is the first time.